ਪ੍ਰਵਾਸੀ ਦੇ ਵੱਲੋਂ ਪੂਰੇ ਪਿੰਡ ਨੂੰ ਧਮਕੀ ਦਿੱਤੀ ਗਈ ਕਿ ਉਹ ਯੂਪੀ ਤੋਂ ਹਥਿਆਰ ਲਿਆ ਕੇ ਪੂਰੇ ਪਿੰਡ ਨੂੰ ਸਬਕ ਸਿਖਾਏਗਾ। ਦਰਅਸਲ ਇਸ ਧਮਕੀ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਵੀਡੀਓ ਬਣਾਈ ਗਈ, ਜਿਸ ਦੇ ਵਿੱਚ ਉਸ ਦੇ ਵੱਲੋਂ ਸ਼ਰੇਆਮ ਪਿੰਡ ਵਾਸੀਆਂ ਨੂੰ ਧਮਕੀ ਦਿੱਤੀ ਜਾ ਰਹੀ ਹੈ ਕਿ ਉਹ ਯੂਪੀ ਤੋਂ ਹਥਿਆਰ ਲਿਆ ਕੇ ਜਿਹੜਾ ਪੂਰੇ ਪਿੰਡ ਨੂੰ ਸਬਕ ਸਿਖਾਏਗਾ। ਤਾਂ ਇਸ ਧਮਕੀ ਭਰੀ ਵੀਡੀਓ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਪੂਰਾ ਪਿੰਡ ਦਾ ਜਿਹੜਾ ਇਕੱਠ ਹੋ ਜਾਂਦਾ ਹੈ, ਜਿਨ੍ਹਾਂ ਦੇ ਵੱਲੋਂ ਸਾਰਾ ਮਾਮਲਾ ਬਿਆਨ ਕੀਤਾ ਗਿਆ। ਦਰਅਸਲ ਪਿਛਲੇ ਦਿਨੀ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਕਿਸੇ ਹੋਰ ਜ਼ਿਲ੍ਹੇ ਦੀ ਕੁੜੀ ਨੂੰ ਭਜਾ ਕੇ ਲਿਆਂਦਾ ਸੀ, ਤਾਂ ਪਿੰਡ ਵਾਸੀਆਂ ਦੇ ਵੱਲੋਂ ਉਸ ਨੂੰ ਪਿੰਡ ਤੋਂ ਬਾਹਰ ਦਾ ਰਸਤਾ ਜਿਹੜਾ ਦਿਖਾਇਆ ਗਿਆ ਸੀ। ਹਾਲਾਂਕਿ ਕੁੜੀ ਨੂੰ ਉਸਦੇ ਘਰ ਵਾਪਸ ਭੇਜ ਦਿੱਤਾ ਸੀ, ਤਾਂ ਉੱਥੇ ਹੀ ਉਕਤ ਮਜ਼ਦੂਰ ਨੂੰ ਜਿਹੜਾ ਪਿੰਡ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਤਾਂ ਇਸ ਤੋਂ ਭੜਕੇ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਇੱਕ ਵੀਡੀਓ ਸਾਂਝੀ ਕਰਕੇ ਪਿੰਡ ਵਾਸੀਆਂ ਨੂੰ ਧਮਕੀ ਦਿੱਤੀ ਗਈ ਕਿ ਯੂਪੀ ਤੋਂ ਸਮਾਨ ਲਿਆ ਕੇ ਸਬਕ ਸਿਖਾਇਆ ਜਾਵੇਗਾ। ਤਾਂ ਉੱਥੇ ਹੀ ਜਿਹੜਾ ਹੈ ਪਿੰਡ ਵਾਸੀ ਇਕੱਠੇ ਹੋ ਕੇ ਤਾਂ ਇਕੱਠੇ ਹੋ ਕੇ ਇਸ ਪ੍ਰਵਾਸੀ ਮਜ਼ਦੂਰ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ। ਤਾਂ ਪੁਲਿਸ ਦੇ ਧਿਆਨ ਦੇ ਵਿੱਚ ਵੀ ਇਹ ਮਾਮਲਾ ਆ ਚੁੱਕਾ ਹੈ। ਤਾਂ ਪੁਲਿਸ ਨੇ ਕਿਹਾ ਕਿ ਇਸ ਮਾਮਲੇ ਦੀ ਜਿਹੜੀ ਆ ਬਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾਵੇਗੀ, ਤਾਂ ਉਕਤ ਵਿਅਕਤੀ ਖਿਲਾਫ ਕਾਰਵਾਈ ਕਰਕੇ ਮਾਮਲਾ ਅਮਲ ਦੇ ਵਿੱਚ ਲਿਆਂਦਾ ਜਾਵੇਗਾ। ਤਾਂ ਰਾਏਕੋਟ ਦੇ ਪਿੰਡ ਆਂਡਲੂ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਪਿੰਡ ਵਾਸੀਆਂ ਨੂੰ ਧਮਕੀ ਦਿੱਤੀ ਗਈ ਕਿ ਉਹ ਯੂਪੀ ਤੋਂ ਹਥਿਆਰ ਲਿਆ ਕੇ ਪੂਰੇ ਪਿੰਡ ਨੂੰ ਸਬਕ ਸਿਖਾਏਗਾ। ਆਖਿਰਕਾਰ ਪੂਰਾ ਮਾਮਲਾ ਕੀ ਹੈ, ਪਿੰਡ ਵਾਸੀਆਂ ਦੇ ਵੱਲੋਂ ਸਾਰਾ ਹੀ ਮਾਮਲਾ ਜਿਹੜਾ ਬਿਆਨ ਕੀਤਾ ਗਿਆ।
ਹਰਵਿੰਦਰ ਸਿੰਘ ਬਰਾੜ, ਸਰਪੰਚ ਆਂਡਲੂ ਜੀ।
ਅੱਛਾ, ਕੀ ਮਸਲਾ ਜਿਹੜਾ ਇਹ ਅਹ, ਧਮਕੀਆਂ ਵਗੈਰਾ ਕੁਛ ਆ ਰਹੀਆਂ?
ਇੱਕ ਨਾ ਸਾਡੇ ਇੱਥੇ ਪ੍ਰਵਾਸੀ ਰਹੇ ਸੀਗੇ, ਕਾਫੀ ਟਾਈਮ ਤੋਂ ਪੁਰਾਣੇ ਸੀਗੇ ਜੀ। ਉਹ ਉਹ ਨਾ ਇੱਕ ਲੜਕੀ ਨੂੰ ਲੈ ਆਏ ਸੀ ਭਜਾ ਕੇ ਜੀ, ਤੇ ਉਹ ਲੜਕੀ ਆਉਣ ਨਾਲ ਕਾਫੀ ਮਾਹੌਲ ਖਰਾਬ ਹੋ ਗਿਆ ਸੀ ਪਿੰਡ ਦਾ। ਲੜਕੀ ਦੇ ਪਰਿਵਾਰ ਮਗਰ ਆਇਆ ਸੀਗਾ ਜੀ, ਤੇ ਉਹ ਆ ਕੇ ਲੜਕੀ ਨੂੰ ਲੈ ਗਏ ਜੀ। ਉਹ ਸਾਨੂੰ ਪਤਾ ਲੱਗਾ ਵੀ ਜਦੋਂ ਇਹ ਵੀ ਲੈ ਕੇ ਆਇਆ ਸੀ, ਸਾਰਾ ਪਿੰਡ ਦਾ ਇਕੱਠ ਕੀਤਾ ਜੀ। ਇਕੱਠ ਕਰਕੇ ਪਿੰਡ ਦੇ ਵਿੱਚ ਅਸੀਂ ਉਹਨੂੰ ਪਿੰਡੋਂ ਜਾਗਣ ਦਾ ਹੁਕਮ ਦਿੱਤਾ ਉਹਨੂੰ ਜੀ। ਉਹ ਚਲੇ ਗਏ ਜਾ ਕੇ। ਹੁਣ ਉਹਨਾਂ ਨੇ ਸਾਨੂੰ ਬ- ਇੰਨੀਆਂ ਵੀਡੀਓ ਪਾਈਆਂ, ਗਾਲਾਂ ਕੱਢਦੇ ਆ ਪਿੰਡ ਨੂੰ ਸ਼ਰੇਆਮ ਸਾਨੂੰ ਜੀ, ਤੁਹਾਨੂੰ ਦੇਖਾਂਗੇ ਅਸੀਂ, ਤੁਹਾਡਾ ਐਂ ਕਰਾਂਗੇ, ਥੋੜਾ ਬਹੁਤ ਕਰ ਦਾਂਗੇ ਅਸੀਂ ਜੀ। ਤੁਹਾਨੂੰ ਬਹੁਤ ਧਮਕੀਆਂ ਦਿੰਦੇ ਆ, ਬਹੁਤ ਉਹਨੇ ਪਿੰਡ ਦਾ ਮਾਹੌਲ ਖਰਾਬ ਕੀਤਾ ਪਿਆ ਸਾਡੇ ਜੀ।
ਤੇ ਹੁਣ ਪੰਚਾਇਤ ਦੇ ਤੌਰ ਤੇ ਤੁਸੀਂ ਕੀ ਇਹਦੇ ਲਈ ਸਟੈਪ ਚੁੱਕੇ ਨੇ?
ਦੇਖੋ, ਅਸੀਂ ਸਾਰਾ ਨਗਰ ਵਾਸੀ ਸਾਡੇ ਨਾਲ ਆ ਜੀ। ਅਸੀਂ ਅਸੀਂ ਅਠਾਈ ਤਰੀਕ ਨੂੰ ਅਹ, ਥਾਣਾ ਸਦਰ ਰਾਏਕੋਟ ਜਾ ਕੇ ਐਸ ਸਾਹਿਬ ਨੂੰ ਮਿਲ ਕੇ ਆਏ ਹਾਂ ਜੀ। ਵੀਡੀਓ ਦਿਖਾਈ ਉਹਨੂੰ, ਦਰਖਾਸਤ ਦਿੱਤੀ ਉਹਨੂੰ। ਬਾਕੀ ਪੰਚਾਇਤ ਹਰ ਤਰ੍ਹਾਂ ਦੀ ਪਿੰਡ ਦੇ ਵਿੱਚ ਮੌਜੂਦ ਆ ਜੀ। ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਵੀ ਸਾਨੂੰ ਭਾਈ ਦੱਸੋ, ਫੋਨ ਕਰੋ। ਕੋਈ ਵੀ ਬੰਦਾ ਕੋਈ ਗਲਤ ਅਨਸਰ ਫਿਰਦਾ ਪਿੰਡ ਦੇ ਵਿੱਚ, ਸਾਨੂੰ ਦੱਸੋ, ਅਸੀਂ ਜਾ ਜਾ ਕੇ ਉਹਨੂੰ ਪਤਾ ਕਰੀਏ ਵੀ ਤੁਸੀਂ ਵੀ ਕੀ ਕਰ ਰਹੇ ਹੋ, ਕਿਉਂ ਆਏ ਹੋ।
ਜਿਸ ਤਰ੍ਹਾਂ ਦੇ ਇਹਨਾਂ ਲੋਕਾਂ ਦੀ ਬਿਰਤੀ ਹੈ, ਜਿਵੇਂ ਉਹ ਕਹਿੰਦੇ ਯੂਪੀ ਤੋਂ ਅਸਲਾ ਲੈ ਕੇ ਆਵਾਂਗੇ, ਉਹਦੇ ਲਈ ਸੁਰੱਖਿਆ ਪ੍ਰਬੰਧ ਦੇ ਤੌਰ ਤੇ ਤੁਸੀਂ ਕੋਈ ਪਹਿਰੇ ਦਾ ਜਾਂ ਕੋਈ ਤਰ੍ਹਾਂ ਇੰਤਜ਼ਾਮ ਕੀਤਾ?
ਹਾਂਜੀ, ਨਹੀਂ, ਦੇਖੋ, ਹਜੇ ਅਸੀਂ ਕੁਛ ਨਹੀਂ ਕੀਤਾ। ਅਸੀਂ ਹਜੇ ਅਸੀਂ ਪੰਚਾਇਤ ਹੀ ਕਰ ਰਹੇ ਅਸੀਂ ਜੀ। ਅਸੀਂ ਆਪ ਖੁਦ ਉੱਠ ਕੇ ਰਾਤ ਨੂੰ, ਮੈਂ ਆਪ ਰੌਂਡ ਲਾ ਰਿਹਾ ਜੀ, ਨਾਲ ਮੇਰੇ ਸਾਰੀ ਪੰਚਾਇਤ ਹੁੰਦੀ ਹੈ। ਅਸੀਂ ਆਪ ਖੁਦ ਜਾ ਕੇ ਪਿੰਡਾਂ ਚੈੱਕ ਕਰਦੇ ਹਾਂ ਵੀ ਕੋਈ ਬੰਦਾ ਉੱਪਰ ਨਾ ਫਿਰਦਾ ਹੋਵੇ ਜੀ।
ਪੈਰ ਅਸੀਂ ਪਹਿਰਾਂ ਦਾ ਵੀ ਕਰਾਂਗੇ ਅਸੀਂ, ਹਾਂਜੀ ਹਾਂ।
ਤੇ ਪੁਲਿਸ ਵੱਲੋਂ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕੋਈ ਮਾੜਾ ਮੋਟਾ ਇਹਦੇ ਪੈਟਰੋਲਿੰਗ?
ਨਹੀਂ, ਪੁਲਿਸ ਹਾਂ ਹਾਂ ਸਾਡਾ ਬਹੁਤ ਸਹਿ ਦੇ ਰਿਹਾ ਸਹਿਯੋਗ ਜੀ, ਜਦੋਂ ਫੋਨ ਕਰ ਜਦ ਹਾਜ਼ਰ ਹੁੰਦੇ ਆ ਉਹ ਜੀ, ਵਧੀਆ ਕਰ ਰਹੇ ਆ ਹਜੇ ਤੱਕ ਤਾਂ ਜੀ। ਕੱਲ੍ਹ
ਕੀ ਮੰਗ ਕਰਦੇ ਹੋ, ਕਿਉਂਕਿ ਬਹੁਤ ਵੱਡਾ ਸੈਂਸਿਟਿਵ
ਮੰਗ ਕੀ ਕਰਦੇ ਹੁਣ ਤੁਸੀਂ?
ਹਾਂ,
ਹੁਣ ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ?
ਮਾਮਲਾ
ਅਸੀਂ ਮੰਗ ਕਰਦੇ ਵੀ ਦੋਸ਼ੀਆਂ ਦੇ ਖਿਲਾਫ ਜਲਦ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਉਹ ਇੱਥੇ ਨੇੜੇ ਤੇੜੇ ਘੁੰਮ ਰਹੇ ਆ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਉਹਨਾਂ ਨੂੰ ਜੀ।
ਕਿ ਹੋਰਨਾਂ ਜਥੇਬੰਦੀਆਂ ਨਾਲ ਵੀ ਰਾਬਤਾ ਕਰ ਰਹੇ ਹੋ?
ਬਿਲਕੁਲ ਜੀ, ਸਾਡਾ ਹੋ ਰਿਹਾ, ਸਾਡਾ ਕਿਸਾਨ ਜਥੇਬੰਦੀ ਨਾਲ ਸਾਡਾ ਹੋ ਰਿਹਾ ਜੀ, ਸਾਰਿਆਂ ਨਾਲ, ਜਿਵੇਂ ਆਹ ਜੱਟ ਸਿੱਖ ਸਾਡੀ ਬਣੀ ਹੈ, ਇਹਦੇ ਨਾਲ ਸਾਡੇ ਨਿਹੰਗ ਸਿੰਘਾਂ ਨਾਲ ਵੀ ਹੋ ਰਿਹਾ ਜੀ, ਸਾਰਿਆਂ ਨਾਲ ਰਾਬਤਾ ਕਾਇਮ ਹੋ ਰਿਹਾ ਵਾ।
ਸਾਲ ਇੱਕ ਹੋ ਗਿਆ, ਹੁਣ ਇੱਕ ਜ਼ਿਮੀਂਦਾਰ ਭਰਾਵਾਂ ਦੀ ਕੁੜੀ ਬਰਨਾਲਾ ਸਾਈਡ ਤੋਂ ਭਜਾ ਭਜਾ ਲਿਆਏ। ਜਦੋਂ ਉਹ ਬਰਨਾਲਾ ਸਾਈਡ ਤੋਂ ਕੁੜੀ ਦਾ ਮਾਂ ਪਿਓ ਆਏ, ਘਰ ਦੇ ਆਏ, ਤਾਂ ਉਹਨਾਂ ਨੇ ਇਹਨਾਂ ਦੇ ਪੈਰਾਂ ਥੱਲੇ ਜਾਣੀ ਪੱਗਾਂ ਵੀ ਰੱਖੀਆਂ ਵੀ ਭਾਈ ਤੁਸੀਂ ਇਹ ਕੰਮ ਨਾ ਕਰੋ, ਕੁੜੀ ਦੇ ਵੀ ਮਿੰਨਤਾਂ ਕੀਤੀਆਂ। ਚਲੋ ਜਦੋਂ ਦਾਸ ਨੂੰ ਪਤਾ ਲੱਗਿਆ, ਅਸੀਂ ਨਗਰ ਖੇੜੇ ਕੋਲੇ ਗੱਲ ਕੀਤੀ ਤਾਂ ਅਸੀਂ ਨਗਰ ਨੇ ਇਕੱਠੇ ਹੋ ਕੇ ਉਹਨਾਂ ਉੱਥੋਂ ਭਜਾਤਾ। ਉਹਨਾਂ ਭਈਆਂ ਦੇ ਅਸੀਂ ਥੋੜ੍ਹੀਆਂ ਬਹੁਤੀਆਂ ਸਿੱਟੀਆਂ ਵੀ ਚਲੋ ਭਜਾਤਾ ਉਹ, ਤੇ ਨਗਰ ਖੇੜੇ ਨੇ ਹੁਕਮ ਦਿੱਤਾ ਵੀ ਭਾਈ ਕੱਲ੍ਹ ਨੂੰ ਚਲੇ ਜਾਓ। ਤਾਂ ਜਦੋਂ ਉਹ ਚਲੇ ਗਏ ਤਾਂ ਹੁਣ ਉਹਨਾਂ ਨੇ ਇੱਕ ਧਮਕੀਆਂ ਦਿੱਤੀਆਂ ਨੇ ਪੂਰੇ ਹੀ ਨਗਰ ਨੂੰ। ਗੋ ਆਪਣੇ ਮੋਹਿਤ ਨਾਮ ਦਾ ਮੁੰਡਾ ਉਹਨਾਂ ਦਾ ਹੀ, ਇਹ ਰਾਜੂ ਸਿੰਘ ਦਾ ਮੁੰਡਾ, ਤੇ ਉਹਨਾਂ ਨੇ ਧਮਕੀ ਦਿੱਤੀ ਆ ਵੀ ਪੂਰੇ ਪਿੰਡ ਨੂੰ ਹੀ ਅਸੀਂ ਦੇਖ ਲਾਂਗੇ, ਯੂਪੀ ਦੇ ਵਿੱਚੋਂ ਹਥਿਆਰ ਲਿਆ ਕੇ ਅਸੀਂ ਤੁਹਾਨੂੰ ਦੇਖਾਂਗੇ ਪੂਰੇ ਨਗਰ ਨੂੰ। ਖਾਸ ਕਰਕੇ ਮੈਂ ਇਹ ਕਾਰਵਾਈ ਪਾਈ ਸੀਗੀ ਉਹਨਾਂ ਦੇ ਖਿਲਾਫ, ਮੈਨੂੰ ਧਮਕੀਆਂ ਮਿਲ ਰਹੀਆਂ ਨੇ ਵੀ ਅਸੀਂ ਯੂਪੀ ਦੇ ਵਿੱਚੋਂ ਸਮਾਨ ਲਿਆ ਕੇ ਤੁਹਾਡੇ ਨਾਲ ਦੇਖਿਆ ਜਾਊਗਾ ਨਗਰ ਨੂੰ। ਪੂਰੇ ਨਗਰ ਨੂੰ ਹੀ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ। ਅਸੀਂ ਐਸਐਸਪੀ ਸਾਹਿਬ ਜਗਰਾਉਂ ਨੂੰ ਔਰ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਜਲਦੀ ਤੋਂ ਜਲਦੀ ਸਖਤ ਕਾਰਵਾਈ ਕੀਤੀ ਜਾਵੇ।
ਅਠਾਈ ਤਰੀਕ ਨੂੰ ਨਾ ਪਿੰਡ ਦੇ ਜਸਵਿੰਦਰ ਸਿੰਘ ਹੈਗਾ ਜੀ, ਜਸਵਿੰਦਰ ਸਿੰਘ, ਉਹ ਦਰਖਾਸਤ ਦੇ ਗਿਆ ਸੀਗਾ ਕਿ ਉਹਨਾਂ ਦੇ ਪਿੰਡ ਦਾ ਤੇ ਭਈਏ ਰਹਿੰਦੇ, ਪ੍ਰਵਾਸੀ ਮਿਲਦੇ ਮਜ਼ਦੂਰ ਪਰਿਵਾਰ ਸਮੇਤ ਜੀ। ਉਹ ਕੋਈ ਲੜਕੀ ਲੈ ਕਿਤੇ ਬਾਹਰੋਂ ਕੱਢ ਕੱਢ- ਅਹ ਲੜਕੀ ਲਿਆਏ ਸੀ ਜੀ, ਉਹਦੇ ਨਾਲ ਮੁੰਡੇ ਨੇ ਕੋਰਟ ਮੈਰਿਜ ਕਰ ਲਈ ਜੀ। ਉਹ ਵਾਪਸ ਉਹਦੇ ਲੜਕੀ ਨੂੰ ਲੈ ਗਏ ਸੀਗੇ ਜੀ, ਜਿਹੜਾ ਸਾਨੂੰ ਸੁਣਨ 'ਚ ਪਤਾ ਲੱਗਾ ਜੀ। ਮੁੜ ਕੇ ਇਹਨਾਂ ਦੇ ਭਈਆਂ ਨੂੰ ਕਿਤੇ ਘੂਰ ਕਰਕੇ ਪਿੰਡੋਂ ਤੇ ਭਜਾਤੇ ਪਿੰਡ ਜੀ। ਉਹ ਹੁਣ ਭਈਆ ਨਹੀਂ ਭਾਈ ਉੱਦਾਂ ਦੱਸਣ ਚ ਆਇਆ ਵੀ ਭਈਏ ਦਾ ਕੋਈ ਦੋਸਤ ਦੱਸਤਾ ਜੀ, ਉਹਨੇ ਕਿਤੇ ਨੂੰ, ਅਹ, ਮਤਲਬ ਤਾਂ ਦਿੱਤੀ ਆ ਧਮਕੀ ਦੀ ਵੀ ਕੀ ਦਿੱਤਾ ਜੀ। ਇਹ ਆਏ ਹੁਣ ਪੜਤਾਲ ਕਰ ਰਹੇ। ਕੱਲ੍ਹ ਸ਼ਾਇਦ ਅਠਾਈ ਨੂੰ ਸਾਨੂੰ ਕੋਲ ਦਰਖਾਸਤ ਦੇ ਗਏ, ਅਠਾਈ ਨੂੰ ਜੀ। ਕੱਲ੍ਹ ਬਿਜੀ ਸੀਗੇ ਜੀ, ਹੁਣ ਉਹਦੀ ਪੜਤਾਲ ਕਰ ਰਹੇ ਆ।
ਨਹੀਂ, ਕੋਈ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਜ਼ਰੂਰ ਅ, ਦੇਖੀ ਗਈ ਹੈ।
ਮੈਂ ਉਹ ਦੇ ਮੈਂ ਮੈਂ ਦੇਖ ਲੈਂਦਾ, ਮੈਂ ਦੇਖੀ ਨਹੀਂ, ਮੈਂ ਦੇਖ ਲੈਂਦਾ ਜੀ, ਮੈਨੂੰ ਇਹਦੇ ਬਾਰੇ ਪਤਾ ਜੀ।